ਆਮ ਆਦਮੀ ਪਾਰਟੀ ਵੱਲੋਂ 2022 ਦੀਆਂ ਚੋਣਾਂ ਦੌਰਾਨ ਸੂਬੇ ਦੇ ਲੋਕਾਂ ਨੂੰ ਜੋ ਗਰੰਟੀਆਂ ਦਿੱਤੀਆਂ ਗਈਆਂ ਨੇ, ਉਸ ਨੂੰ ਪੂਰਾ ਕਰਨ ਦੇ ਲਈ ਸਰਕਾਰ ਜਿਹੜੀ ਕਿ ਵਚਨਬੱਧ ਹੈ। ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਕੀਤੇ ਗਏ ਵਿਕਾਸ ਕਾਰਜਾਂ ਦੇ ਆਧਾਰ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ 2027 ਦੇ ਵਿੱਚ ਪੂਰਨ ਬਹੁਮਤ ਦੇ ਨਾਲ ਸੱਤਾ ਸੰਭਾਲੇਗੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ ਜੰਡਿਆਲਾ ਗੁਰੂ ਵਿਖੇ ਕੀਤਾ ਗਿਆ।
ਇਹਨਾਂ ਭਰ ਭਰ ਕੇ ਟੋਕਰੀਆਂ ਤੇ ਸਾਨੂੰ ਵੋਟ ਪਾਈ ਸੀਗੀ, ਉਹਦਾ ਜੋ ਰਿਟਰਨ ਆ ਉਹੋ ਹੀ ਦੇ ਰਹੇ ਆ। ਔਰ ਪਰਮਾਤਮਾ ਦੇ ਅੱਗੇ ਇਹੋ ਅਰਦਾਸ ਬੇਨਤੀ ਆ ਕਿ ਵਾਹਿਗੁਰੂ ਇਤਨਾ ਹੀ ਬਲ ਬੁੱਧੀ ਬਖਸ਼ੀ ਜਾਵੇ ਤੇ ਅਸੀਂ ਆਪਣੇ ਕੰਮਕਾਰ ਜਿਹੜੇ ਆ ਉਹ ਕਰਦੇ ਰਹੀਏ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਜਨ ਸਿੰਘ ਈ.ਟੀ.ਓ ਜਿੰਦਾਬਾਦ, ਸਰਦਾਰ ਭਜਨ ਸਿੰਘ ਈ.ਟੀ.ਓ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
2027, 2027 ਜਿਹੜੀ ਸਰ, 2027 ਦੀ ਜਿਹੜੀ ਇਲੈਕਸ਼ਨ ਲੜੀ ਜਾਏਗੀ, ਉਹ ਵਿਕਾਸ ਦੇ ਆਧਾਰ ਤੇ ਵੋਟ ਮੰਗੀ ਜਾਏਗੀ?
ਦੇਖੋ, 2022 ਦੀ ਚੋਣ ਜਿਹੜੀ ਅਸੀਂ ਉਹ ਲੜੀ ਸੀਗੀ ਕਿ ਜੋ 2015 ਦੇ ਵਿੱਚ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਪਾਵਰ ਦੇ ਵਿੱਚ ਆਈ ਸੀਗੀ, 17 ਦੇ ਵਿੱਚੋਂ 67 ਸੀਟਾਂ ਜਿੱਤੀਆਂ ਸੀਗੀਆਂ, 20 ਦੇ ਵਿੱਚ 67 ਦੇ 17 ਦੇ ਵਿੱਚੋਂ 62 ਸੀਟਾਂ ਜਿਹੜੀਆਂ ਜਿੱਤੀਆਂ ਸੀਗੀਆਂ। ਔਰ 2022 ਦੇ ਵਿੱਚ ਜਦੋਂ ਅਸੀਂ ਚੋਣ ਪ੍ਰਚਾਰ ਕਰਨ ਜਾਂਦੇ ਸੀਗੇ, ਤੁਹਾਨੂੰ ਯਾਦ ਹੋਊਗਾ ਕਿ ਅਸੀਂ ਉਦੋਂ ਕਹਿੰਦੇ ਹੁੰਦੇ ਸੀਗੇ ਲੋਕਾਂ ਨੂੰ ਕਿ 2027 ਦਾ ਤੱਕ ਦਾ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ, ਇੱਕ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਦੇ ਦਿਓ। ਅਗਲੀ ਵਾਰੀ ਤੁਹਾਨੂੰ ਜਾ ਕੇ ਇਹ ਨਹੀਂ ਕਵਾਂਗੇ ਇੱਕ ਮੌਕਾ ਹੋਰ ਦਿਓ, ਇਹ ਕਵਾਂਗੇ ਕਿ ਜੇ ਅਸੀਂ ਕੰਮ ਕੀਤੇ ਆ ਤੇ ਵੋਟ ਪਾ ਦਿਓ, ਵਰਨਾ ਸਾਨੂੰ ਵੀ ਵੋਟ ਨਾ ਪਾਇਓ। ਅਸੀਂ 3 ਸਾਲਾਂ ਦੇ ਵਿੱਚ ਇਹ ਗੱਲ ਕਹਿਣ ਦੇ ਕਾਬਲ ਹੋ ਗਏ ਆ ਔਰ ਇਹ ਗੱਲ ਅਸੀਂ ਲੁਧਿਆਣਾ ਵੈਸਟ ਦੇ ਲੋਕਾਂ ਸਾਹਮਣੇ ਵੀ ਰੱਖੀ ਆ ਕਿ ਜੇ ਅਸੀਂ 3 ਸਾਲਾਂ ਦੇ ਵਿੱਚ ਕੁਝ ਕੀਤਾ ਹੈ ਤੇ ਸਾਨੂੰ ਵੋਟ ਪਾਇਓ, ਵਰਨਾ ਸਾਨੂੰ ਵੀ ਵੋਟ ਨਾ ਪਾਇਓ। ਔਰ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਹੈ। 2027 ਦੇ ਵਿੱਚ ਵੀ ਇਸੇ ਨਾਅਰੇ ਦੇ ਨਾਲ।